ਕੀ ਨਾਮ ਆਪਣਾ ਕਿਦੋਂ ਤੋਂ ਪੇਂਟਿੰਗ ਲਾਈਨ 'ਚ ਔਰ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਕਿਦੋਂ ਤੋਂ ਬਣਾ ਰਹੇ ਹੋ ਮੇਰਾ ਨਾਮ ਰਾਜਾ ਹੈ ਜੀ ਰਾਜਾਟ ਗੁਰਦਾਸਪੁਰ ਤੋਂ ਲੋਕੀ ਮੈਨੂੰ ਜਾਣਦੇ ਆ ਤੇ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਹੁਤ ਢੇਰ ਤੋਂ ਬਣਾ ਰਿਹਾ ਤੇ ਸਿੱਧੂ ਦੇ ਸਿੱਧੂ ਬਾਈ ਦੇ ਜਾਣ ਤੋਂ ਪਹਿਲਾਂ ਜਿਹੜੀਆਂ ਮੈਂ 7-8 ਪੇਂਟਿੰਗਾਂ ਬਣਾਈਆਂ ਸੀ ਜਿਹੜੀਆਂ ਸਿੱਧੂ ਬਾਈ ਨੇ ਆਪਣੀਆਂ ਸਟੋਰੀਆਂ ਵਿੱਚ ਕਈ ਵਾਰੀ ਸ਼ੇਅਰ ਕੀਤੀਆਂ ਤੇ ਹੁਣ ਤੱਕ ਜੀ ਮੈਂ ਕੋਈ 2-300 ਤੱਕ ਪੇਂਟਿੰਗਾਂ ਬਣਾ ਚੁੱਕਿਆ ਹਾਂ ਕਿੱਥੇ ਕਿੱਥੇ ਕੰਮ ਮਿਲੇ ਆ ਕਿੱਥੇ ਕਿੱਥੇ ਕਰਕੇ ਆਏ ਹੋ ਮੈਂ ਜੀ ਲਗਭਗ ਪੂਰੇ ਪੰਜਾਬ ਚ ਲਗਭਗ ਕਵਰ ਕਰ ਦਿੱਤਾ ਜੀ ਪੰਜਾਬ ਚ ਮੈਂ ਸਾਰੇ ਪਿੰਡਾਂ ਚ ਸ਼ਹਿਰਾਂ ਵਿੱਚ ਲਗਭਗ ਪੇਂਟੀਆਂ ਬਣਾ ਚੁੱਕਿਆ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਬਾਰਡਰਾਂ ਤੇ ਵੀ ਬਣਾ ਚੁੱਕਿਆ ਤੇ ਹਿਮਾਚਲ ਚ ਵੀ ਬਣਾ ਚੁੱਕਿਆ ਆਰਡਰ ਤੇ ਬਾਈ ਮੈਨੂੰ ਬੜੀ ਦੂਰ ਦੂਰ ਤੱਕ ਆਂਦੇ ਆ ਜਿਸ ਤੱਕ ਆਪਾਂ ਨਹੀਂ ਅਵੇਲੇਬਲ ਆਪਾਂ ਹੋਰ ਸਟੇਟਾਂ ਵਿੱਚ ਨਹੀਂ ਜਾਂਦੇ ਕੀਮਤ ਦੀ ਗੱਲ ਕੀਤੀ ਜਾਏ ਤੇ ਕਿੰਨੀ ਕੀਮਤ ਮਿਲ ਜਾਂਦੀ ਹੈ ਮੂ ਮੰਗੀ ਕੀਮਤ ਦਿੰਦੇ ਨੇ ਹਾਂਜੀ ਬਾਈ ਜਿਹੜੀ ਸਾਡੀ ਮਿਹਨਤ ਆ ਉਹ ਸਾਨੂੰ ਸਿੱਧੂ ਬਾਈ ਦੇ ਚਾਣ ਵਾਲੇ ਬਹੁਤ ਵਧੀਆ ਬੰਦੇ ਹ ਉਹ ਸਾਨੂੰ ਪੂਰੀ ਦਿੰਦੇ ਆ ਕੋਈ ਨਾਰਾਜ਼ਗੀਆਂ ਸਿੱਧੂ ਭਾਈ ਤੇ ਚਾਣਾ ਵਾਲਿਆਂ ਨਾਲ ਬਾਕੀ ਸਾਡੀ ਸੇਵਾ ਪਾਣੀ ਵੀ ਉਹ ਪੁੱਲ ਕਰਦੀ ਹੈ ਕੀ ਮਨ ਚ ਆਇਆ ਕਿ ਸਿੱਧੂ ਦੀਆਂ ਤਸਵੀਰਾਂ ਹੀ ਬਣਾ ਰਹੇ ਹੋ ਉਹਨਾਂ ਦੀ ਮੌਤ ਤੋਂ ਬਾਅਦ ਕਿਉਂਕਿ ਭਾਈ ਮੈਂ ਨਾ ਮੈਨੂੰ ਜਰੂਰ ਮਤਲਬ ਜਦੋਂ ਮੈਂ ਸਿੱਧੂ ਭਾਈ ਦੀਆਂ ਪੇਂਟਿੰਗਾਂ ਬਣਾਉਣੀਆਂ ਸਟਾਰਟ ਕੀਤੀਆਂ ਸੀ ਸਿੱਧੂ ਭਾਈ ਦੇ ਜਾਣ ਤੋਂ ਬਾਅਦ ਮੈਂ ਇੱਕ ਸ਼ਰਧਾਂਜਲੀ ਤੌਰ ਤੇ ਇੱਕ ਪੇਂਟਿੰਗ ਬਣਾਈ ਸੀ ਜਿਹੜੀ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਉਸ ਤੋਂ ਬਾਅਦ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਆਰਡਰ ਦਿੱਤੇ ਸਿੱਧੂ ਭਾਈ ਦੀਆਂ ਪੇਂਟਿੰਗ ਬਣਾਉਣ ਲਈ ਤੇ ਜਦੋਂ ਮੈਂ ਸਿੱਧੂ ਭਾਈ ਦੀਆਂ ਪੇਂਟ ਸਿੱਧੂ ਦੀ ਕਿਹੜੀ ਗੱਲ ਪਸੰਦ ਹੈ ਕਿਹੜਾ ਗੀਤ ਪਸੰਦ ਹੈ ਸਿੱਧੂ ਸਿੱਧੂ ਭਾਈ ਦੀ ਜੀ ਸਾਰੇ ਗਾਣੇ ਮੈਨੂੰ ਵਧੀਆ ਲੱਗਦੇ ਆ ਬਾਕੀ 295 ਗਾਣਾ ਬਹੁਤ ਵਧੀਆ ਜਿਹੜਾ ਉਹਨਾਂ ਨੇ ਬੇਬੇ ਬਾਪੂ ਤੇ ਗੀਤ ਗਾਇਆ ਇੱਕ ਉਹ ਬੋਲ ਦੋ ਗੀਤ ਉਹ ਆ ਬੇ ਇੱਕ ਬੇਬੇ ਤੇ ਇੱਕ ਬਾਪੂ ਤੇ ਉਹ ਦੋਨੇ ਗੀਤ ਜਿਹੜੇ ਮੈਨੂੰ ਬਹੁਤ ਸੋਹਣੇ ਲੱਗਦੇ ਜਿਵੇਂ ਕਿ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੀ ਵਰਦਾ ਆ ਬਾਕੀ ਹੋਰ ਜਿਹੜੇ ਬਾਕੀ ਗਾਣੇ ਉਹਨਾਂ ਦੇ ਸਾਰੇ ਜੀ ਮੋਟੀਵੇਟ ਕਰਨ ਵਾਲੇ ਹੁੰਦੇ ਆ ਜਿਹੜੇ ਬੰਦੇ ਚ ਜੋਸ਼ ਭਰ ਦਿੰਦੇ ਆ ਤੇ ਹਰ ਬੰਦੇ ਨੂੰ ਐ ਲੱਗਦਾ ਕਿ ਉਹ ਗਾਣੇ ਮੇਰੇ ਵਾਸਤੇ ਗਾਏ ਇਸੇ ਕਰਕੇ ਜੀ ਲੋਕਾਂ ਵਿੱਚ ਮੋਟੀਵੇਸ਼ਨ ਆਂਦੀ ਹੈ ਤੇ ਉਹਨਾਂ ਦੇ ਚਾਣ ਵਾਲਿਆਂ ਨੂੰ ਉਹਨਾਂ ਦੇ ਗਾਣੇ ਪਸੰਦ ਆਉਂਦੇ ਆ ਇਸੇ ਕਰਕੇ ਇਸ ਦੁਨੀਆ ਪਰ ਵਿੱਚ ਉਹਨਾਂ ਦੇ ਚਾਣ ਵਾਲੇ ਸਭ ਤੋਂ ਵੱਧ ਨੇ ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੀ ਮੌਤ ਤੋਂ ਪਹਿਲਾਂ ਹੀ ਉਹਨਾਂ ਦੀਆਂ ਤਸਵੀਰਾਂ ਬਣਾਉਣੀ ਸ਼ੁਰੂ ਕਰ ਦਿੱਤੀਆਂ ਸੀ ਇਹਦੀ ਮੋਟੀਵੇਸ਼ਨ ਕਿੱਦਾਂ ਮਿਲੀ ਹੈ ਉਹ ਜਿਹੜੀਆਂ ਮੈਂ ਪਹਿਲਾਂ ਬਣਾਈਆਂ ਉਹਨਾਂ ਦੀ ਜਾਨ ਤੋਂ ਬਾਅਦ ਪਹਿਲਾਂ ਉਹ ਜਿਹੜੀਆਂ ਪੇਂਟਿੰਗਾਂ ਲੋਕਾਂ ਨੇ ਹੀ ਕਸਟਮਰਾਂ ਨੇ ਉਹਦੇ ਚਾਣ ਵਾਲੇ ਨਹੀਂ ਬਣਾਈਆਂ ਸੀ ਉਹ ਮੈਂ ਕੋਈ ਜਿੱਦਾਂ ਰੈਸਟੋਰੈਂਟਾਂ ਵਿੱਚ ਜਾ ਕੇ ਇਹਦੇ ਘਰਾਂ ਵਿੱਚ ਉਹ ਉਸ ਟਾਈਮ ਰੈਸਟੋਰੈਂਟਾਂ ਵਿੱਚ ਜ਼ਿਆਦਾ ਬਣਾਈਆਂ ਹੀ ਪੇਂਟੀਆਂ ਉਹ ਵੀ ਜੋ ਉਹਨਾਂ ਦੇ ਚ ਕਦੀ ਸਿੱਧੂ ਨੂੰ ਮਿਲਨ ਦਾ ਮੌਕਾ ਵੀ ਨਹੀਂ ਜੀ ਬਸ ਇਹੀ ਚੀਜ਼ ਦਾ ਬਸ ਹੋ ਸਕੀ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਉਸ ਟਾਈਮ ਆਪਣੇ ਕੋਈ ਕੰਮ ਘੱਟ ਹੁੰਦਾ ਰਿਹਾ ਸੀ ਜਦੋਂ ਕੰਮ ਹੁੰਦਾ ਰਿਹਾ ਸੀ ਉਦੋਂ ਟਾਈਮ ਨਹੀਂ ਹੁੰਦਾ ਰਿਹਾ ਜਦੋਂ ਟਾਈਮ ਹੁੰਦਾ ਰਿਹਾ ਸੀ ਉਦੋਂ ਪੈਸੇ ਨਹੀਂ ਹੁੰਦੇ ਰਿਹਾ ਜਿਹਦੇ ਕਰਕੇ ਆਪਾਂ ਜਾ ਨਹੀਂ ਸਕੇ ਪਰ ਇਹ ਗੱਲ ਦਾ ਸੋਚ ਜੜਾ ਮੈਨੂੰ ساری ਜ਼ਿੰਦਗੀ ਰਹੂਗਾ ਉਹਨਾਂ ਦੇ ਮਾਪੇ ਆਪ ਨੂੰ ਮਿਲੇ ਕਦੀ ਹਾਂ ਜੀ ਉਹਨਾਂ ਦੇ ਮਾਪੇ ਆਪਣਾ ਲਈ ਬੇਬੇ ਬਾਪੂ ਨਾਲ ਗੱਲਬਾਤ ਜਿਹੜੀ ਉਹ ਹੁੰਦੀ ਰਹਿੰਦੀ ਆ ਜੀ ਆਪਣੀ ਫੋਨ ਤੇ ਵੀ ਹੁੰਦੀ ਰਹਿੰਦੀ ਆ ਵੀਡੀਓ ਕਾਲ ਤੇ ਵੀ ਹੁੰਦੀ ਰਹਿੰਦੀ ਆ ਬਾਕੀ ਜਦੋਂ ਆ ਆਪਾਂ ਉਹਨਾਂ ਦੇ ਘਰੋਂ ਹੋ ਕੇ ਆਈ ਦਾ ਦਰਸ਼ਨ ਕਰਕੇ ਆਈ ਦਾ ਬਾਕੀ ਉਹਨਾਂ ਨੂੰ ਵੀ ਪਤਾ ਹੈ ਜੀ ਗੁਰਦਾਸਪੁਰ ਚ ਮੁੰਡਾ ਜਿਹੜਾ ਉਹ ਆਪਣੀਆਂ ਸਿੱਧੂ ਪਾਈ ਦੀਆਂ ਪੇਂਟਿੰਗਾਂ ਬਣਾਉਂਦਾ ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੇ ਨਾਂ ਤੇ ਹੀ ਤੁਹਾਨੂੰ ਕੰਮ ਮਿਲ ਰਿਹਾ ਕੀ ਕਹਿਣਾ ਚਾਹੋਗੇ ਦੋ ਤਿੰਨ ਲਾਈਨਾਂ ਜੇ ਉਹਨਾਂ ਦੇ ਬਾਰੇ ਕਹਿਣੀਆਂ ਮੈਂ ਜੀ ਧੰਨਵਾਦ ਕਰਦਾ ਬਾਈ ਮੈਨੂੰ ਬਸ ਇੱਕ ਹੀ ਅਫਸੋਸ ਰਹਿੰਦਾ ਹੈ ਕਿ ਬਾਈ ਜਿਹਦੇ ਕਰਕੇ ਮੇਰਾ ਕੰਮ ਚੱਲਿਆ ਜਿਹਦੇ ਕਰਕੇ ਮੈਨੂੰ ਰੋਜ਼ਗਾਰ ਮਿਲਿਆ ਜਿਹਦੇ ਕਰਕੇ ਮੇਰੀ ਰੋਟੀ ਬੱਧੀ ਚੱਲੀ ਜਾਂਦੀ ਆ ਮੈਂ ਉਸ ਬਾਈ ਦੇ ਦਰਸ਼ਨ ਨਹੀਂ ਕਰ ਸਕਿਆ ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ ਜੇ ਮੈਂ ਅੱਜ ਉਹਨੂੰ ਧੰਨਵਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦੇ ਚਾਣ ਵਾਲਿਆਂ ਦਾ ਕਿਉਂਕਿ ਹੁਣ ਮੈਂ ਉਹਨਾਂ ਦਾ ਕਰ ਸਕਦਾ ਹਾਂ ਤੇ ਉਹਨਾਂ ਚਾਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਆ ਜਿੰਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਇਹ ਉਹਨਾਂ ਦੀ ਸ਼ਖਸੀਅਤ ਬਾਰੇ ਕਹਿਨ ਨੂੰ ਕਿਹਾ ਜਾਏ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੀ ਜੀ ਸ਼ਖਸੀਅਤ ਹੈ ਬਈ ਜੀ ਜਦਾ ਮਤਲਬ ਵੀ ਉਹਨਾਂ ਦੀਆਂ ਗੱਲਾਂ ਮੈਨੂੰ ਜੀ ਉਹਨਾਂ ਦੀ ਇਹ ਚੀਜ਼ ਵਧੀਆ ਲੱਗਦੀ ਹੈ ਵੀ ਜਿਹੜੇ ਵੀ ਉਹਨਾਂ ਨੇ ਗਾਣੇ ਗਾਏ ਉਹ ਸਾਰੇ ਮਤਲਬ ਲੋਕਾਂ ਨੂੰ ਐ ਲੱਗਦਾ ਸੀ ਕਿ ਮੇਰੇ ਲਈ ਗਾਏ ਆ ਲੋਕਾਂ ਨੂੰ ਮੋਟੀਵੇਟ ਕਰਦੇ ਸੀ ਬਾਕੀ ਉਹਨਾਂ ਦੀ ਜਿਹੜੀ ਜਿਹੜੇ ਗਾਣੇ ਉਹ ਲਿਖ ਕੇ ਜਦਾਂ ਗਾ ਕੇ ਚਲਾ ਗਿਆ ਉਹ ਅੱਜ ਵੀ ਸੱਚ ਹੋ ਰਹੇ ਆ ਜਦਾਂ ਉਹਨਾਂ ਦੀ ਕੁਝ ਗੱਲਾਂ ਲਿਖੀਆਂ ਕਿ ਉੱਥੋਂ ਦਾ ਜਵਾਨੀ ਚ ਜਨਾ ਚ ਮਿਟਿਏ ਤੇ ਜਨ ਜਵਾਨੀ ਚ ਜਨਾ ਜਾ ਉੱਥੇ ਆ ਜਦਾਂ ਵੀ ਚਿਹਰੇ ਉੱਤੇ ਨੂਰ ਦੱਸਦਾ ਅੱਜ ਅੱਜ ਦੀਆਂ ਫੋਟੋਆਂ 'ਚ ਨੂਰ ਦੇਖੋ ਜੀ ਵੀ ਉਹ ਤੁਹਾਨੂੰ ਦਿਖਣ ਨੂੰ ਮਿਲਦਾ ਜੀ ਬਾਕੀ ਮੈਨੂੰ ਉਹਦੀਆਂ ਇਹੀ ਗੱਲਾਂ ਵਧੀਆ ਲੱਗਦੀਆਂ ਵੀ ਉਹਨਾਂ ਨੇ ਸੱਚ ਲਿਖਿਆ ਤੇ ਅੱਜ ਕੱਲ੍ਹ ਦੇ ਸਿੰਗਰਾਂ ਵਾਂਗੂ ਮਤਲਬ ਲੱਕ ਨਹੀਂ ਮਨੇ ਕੁੜੀਆਂ ਦੇ ਜਿੱਦਾਂ ਹਨਾ ਬਈ ਜਿੱਦਾਂ ਅੱਜ ਕੱਲ ਦੇ ਸਿੰਗਰ ਸ਼ਰਾਬਾ ਦੇ ਲੈਕਚਰ ਗੀਤ ਨਹੀਂ ਗਾਏ ਸ਼ਰਾਬਾ ਤੇ ਜਾਨਣਾ ਚਾਹ ਪ੍ਰਮੋਟ ਨਹੀਂ ਕੀਤਾ ਮਤਲਬ ਚੜਦੀ ਜਵਾਨੀ ਨੂੰ ਕਿਸੇ ਹੋਰ ਪਾਸੇ ਨਹੀਂ ਲਾਇਆ ਖੇਤੀ ਨਾਲ ਜੋੜਿਆ ਤੇ ਬਈ ਆਪਣੇ ਕੰਮ ਕਰ ਲਈ ਉਹਨਾਂ ਨੂੰ ਜਦਾ ਪ੍ਰਮੋਟ ਕੀਤਾ ਜੀ